ਸਮਰਾਲਾ ਨਜ਼ਦੀਕ ਪਿੰਡ ਮੁਸ਼ਕਾਬਾਦ ਵਿਖੇ ਬਾਇਓਗੈਸ ਪਲਾਂਟ ਫੈਕਟਰੀ ਨੂੰ ਬੰਦ ਕਰਵਾਉਣ ਲਈ ਪਿੰਡ ਦੀ ਪੰਚਾਇਤ ਤੇ ਪਿੰਡ ਵਾਸੀਆਂ ਵੱਲੋਂ ਪਿਛਲੇ 2 ਸਾਲਾਂ ਤੋਂ ਸੰਘਰਸ਼ ਵਿੱਢਿਆ ਹੋਇਆ ਹੈ, ਜਿਸ ਦੇ ਤਹਿਤ ਪਿਛਲੇ 29 ਦਿਨਾਂ ਤੋਂ ਅਣਮਿੱਥੇ ਸਮੇਂ ਲਈ ਫੈਕਟਰੀ ਸਾਹਮਣੇ ਧਰਨਾ ਲਗਾਇਆ ਹੋਇਆ ਹੈ। ਮੁਸ਼ਕਾਬਾਦ ਵਿਖੇ ਲੱਗੇ ਧਰਨੇ ਦੀ ਹਮਾਇਤ ਵਿੱਚ ਪਿੰਡ ਟੱਪਰੀਆਂ ਤੇ ਖੀਰਨੀਆਂ ਵਾਸੀਆਂ ਨੇ ਲੋਕ ਸਭਾ ਚੋਣਾਂ ਹਲਕਾ ਫਤਿਹਗੜ੍ਹ ਸਾਹਿਬ ਦਾ ਮੁਕੰਮਲ ਬਾਈਕਾਟ ਕੀਤਾ ਹੋਇਆ ਹੈ। ਲੋਕਤੰਤਰ ਦੇ ਅਧਿਕਾਰ ਮੁਤਾਬਕ ਲੋਕ ਸਭਾ ਚੋਣਾਂ ਦੌਰਾਨ ਐਸਐਸਪੀ ਖੰਨਾ ਅਵਨੀਤ ਕੌਂਡਲ ਅਤੇ ਨਾਇਬ ਤਹਿਸੀਲਦਾਰ ਨੇ ਪੋਲਿੰਗ ਬੂਥ ਤੇ ਪੁੱਜ ਕੇ ਪਿੰਡ ਵਾਸੀਆਂ ਨੂੰ ਆਪਣੀ ਵੋਟ ਦੇ ਅਧਿਕਾਰ ਦਾ ਸਹੀ ਇਸਤੇਮਾਲ ਕਰਦੇ ਹੋਏ ਪਿੰਡ ਵਾਸੀਆਂ ਨੂੰ ਜਾਗਰੂਕ ਕੀਤਾ ਹੈ।
ਇਲੈਕਸ਼ਨ ਦਾ ਜੀ ਬਿਲਕੁਲ ਠੀਕ ਚੱਲ ਰਿਹਾ ਹੈ। ਮੈਂ ਪਹਿਲਾਂ ਖੰਨਾ ਅਸੈਂਬਲੀ ਕਨਸਟੀਟੂਐਂਸੀ ਦੇ ਜਿਹੜੇ ਸਾਡੇ ਮੇਨਲੀ ਇੰਪੋਰਟੈਂਟ ਸੈਂਸਿਟਿਵ ਏਰੀਆਜ਼ ਹੈ, ਵਲਨਰੇਬਲ ਜਾਂ ਕ੍ਰਿਟੀਕਲ ਜਿਹੜੇ ਬੂਥ ਅਸੀਂ ਡਿਕਲੇਅਰ ਕੀਤੇ, ਉਹ ਸਾਰੇ ਵਿਜ਼ਿਟ ਕਰ ਆਈ ਹਾਂ। ਉਸ ਤੋਂ ਬਾਅਦ ਪਾਇਲ ਅਸੈਂਬਲੀ ਕਨਸਟੀਟੂਐਂਸੀ, ਹੁਣ ਮੈਂ ਸਮਰਾਲਾ ਦੇ ਸਟਾਰਟ ਕੀਤੇ ਵਿਜ਼ਿਟ ਕਰਨੇ ਔਰ ਮੇਰੇ ਸਾਰੇ ਹੀ ਜ਼ਿਲ੍ਹੇ ਦੇ ਅਫਸਰ ਵੱਖ-ਵੱਖ ਉਹਨਾਂ ਦੀ ਡਿਊਟੀਆਂ ਲਾਈਆਂ ਹੋਈਆਂ ਔਰ ਸਾਨੂੰ ਜਿਹੜੀ ਸੀਏਪੀਐਫ ਦੀ ਫੋਰਸ ਮਿਲੀ ਹੈ, ਉਹ ਵੀ ਸਾਰੀ ਤਾਇਨਾਤ ਹੈ ਔਰ ਉਹਨਾਂ ਦੇ ਵੀ ਅਫਸਰ ਆਏ ਹੋਏ। ਸਾਰਿਆਂ ਨੂੰ ਅਸੀਂ ਬਾਈ ਨੇਮ ਸੈਕਟਰ ਵਾਈਜ਼ ਡਿਵਾਈਡ ਕੀਤਾ ਹੋਇਆ ਐਂਡ ਮੇਰੇ ਡੀਆਈਜੀ ਮੈਮ ਵੀ ਥੋੜ੍ਹੀ ਦੇਰ ਪਹਿਲਾਂ ਇੱਥੇ ਚੈੱਕ ਕਰਕੇ ਗਏ। ਸੋ ਪੁਲਿਸ ਵੱਲੋਂ ਸਾਡੇ ਪੂਰੇ ਪੁਖਤਾ ਪ੍ਰਬੰਧ ਹੈ ਔਰ ਅਸੀਂ ਵੋਟਰਸ ਨੂੰ ਇਹੀ ਅਪੀਲ ਕਰਦੇ ਕਿ ਪਲੀਜ਼ ਤੁਸੀਂ ਆਪਣਾ ਰਾਈਟ ਟੂ ਵੋਟ ਐਕਸਰਸਾਈਜ਼ ਕਰੋ।
ਮੈਮ, ਸੰਵੇਦਨਸ਼ੀਲ ਹੋ ਰਹੀਆਂ ਸਾਰੀਆਂ, ਜੇ ਸਾਰੇ ਪਾਸੇ ਦੇਖੀਏ ਆਪਣੇ ਹਲਕੇ ਖੰਨੇ ਦੇ ਵਿੱਚ ਜਾਂ ਜਿੱਥੇ ਜਿੱਥੇ ਤੁਹਾਡੀ ਡਿਊਟੀਆਂ ਬਣਦੀਆਂ, ਸੰਵੇਦਨਸ਼ੀਲ ਹੈ ਸਾਰਾ ਕੁਝ?
ਸੰਵੇਦਨਸ਼ੀਲ
ਮਤਲਬ ਕਿ ਸਹੀ ਤਰੀਕੇ ਨਾਲ ਹੋ ਰਹੀਆਂ ਸਾਰੀਆਂ?
ਸੰਵੇਦਨਸ਼ੀਲ ਕਾਕਾ ਉਲਟ ਹੁੰਦਾ।
ਮੈਮ, ਗੱਲ ਕਰੀਏ ਤਿੰਨ ਪਿੰਡਾਂ ਦਾ ਬਾਈਕਾਟ ਸੀਗਾ, ਮੁਸ਼ਕਾਬਾਦ, ਟੱਪਰੀਆਂ ਤੇ ਖੀਰਨੀਆਂ, ਕੀ ਹੁਣ ਤੱਕ ਇਹ VOTING ਹੋ ਚੁੱਕੀ ਹੈ?
ਦੇਖੋ ਜੀ, ਮੁਸ਼ਕਾਬਾਦ 'ਚ ਤਾਂ ਹਲੇ ਲੋਕਲ ਲੋਕਾਂ ਦੀ ਨਹੀਂ ਹੋਈ ਜੋ ਮੈਨੂੰ ਪਤਾ ਲੱਗਿਆ। ਬਾਕੀ ਡਿਟੇਲ ਤੁਹਾਨੂੰ ਅੰਦਰ ਜਿਹੜੇ ਸਿਵਲ ਦੇ ਆਫੀਸਰਸ ਹੈ ਬੈਟਰ ਦੇ ਸਕਦੇ, ਪਰ ਜੋ ਕਿ ਮੈਨੂੰ ਆਪਣੇ ਡੀਐਸਪੀ ਸਾਹਿਬ ਨੇ ਰਿਪੋਰਟ ਦਿੱਤੀ ਹੈ, ਟਿੱਪਰੀਆਂ ਔਰ ਤੀਜਾ ਜਿਹੜਾ ਤੁਸੀਂ ਦੱਸ ਰਹੇ ਹੋ, ਉੱਥੇ ਵੋਟਸ ਪੈਣੀ ਸ਼ੁਰੂ ਹੋ ਗਈਆਂ ਔਰ ਇਦਾਂ ਹੀ ਕੁੰਗਰਾਲੀ ਰਾਜਪੂਤਾਂ 'ਚ ਵੀ ਜਿਹੜਾ ਸਦਰ 'ਚ ਹੈ, ਉੱਥੇ ਵੀ ਕੁਝ ਲੋਕਾਂ ਨੇ ਪਿੰਡ ਦੇ ਵੋਟ ਪਾ ਦਿੱਤੀ ਹੈ। ਇਸੇ ਕਰਕੇ ਮੈਂ ਇਹੀ ਅਪੀਲ ਕਰਾਂਗੀ ਕਿ ਪੁਲਿਸ ਵੱਲੋਂ ਜੀ ਸਾਰੀ ਸਿਕਿਉਰਿਟੀ ਹੈ, ਹਰ ਹਰ ਜਿਹੜਾ ਵੋਟਰ ਹੈ ਉਹ ਬਿਲਕੁਲ ਹੀ ਬਿਨਾਂ ਕਿਸੇ ਡਰ ਭਾਵ ਜਾਂ ਕਿਸੇ ਪ੍ਰੈਸ਼ਰ ਦੇ ਆ ਕੇ ਆਪਣੀ ਵੋਟ ਪਾ ਸਕਦਾ। ਬਾਕੀ it is their personal choice. ਸਾਡੇ ਵੱਲੋਂ ਬਸ ਇਹ ਹੈ ਕਿ ਹਰ ਬੰਦਾ ਆਪਣੀ ਵੋਟ ਦੀ ਰਾਈਟ ਜ਼ਰੂਰ ਐਕਸਰਸਾਈਜ਼ ਕਰੇ।
ਸਾਰੇ ਕਿਤੇ ਅਮਨ ਅਮਾਨ ਆ ਜੀ? ਤੁਸੀਂ ਸਾਰੇ ਕਿਤੇ ਪਤਾ ਕਰਿਆ, ਠੀਕ ਹੈ ਸਰ?
ਹਾਂਜੀ, all is well till now, touch wood.
ਜਿਵੇਂ ਤੁਹਾਨੂੰ ਪਤਾ ਹੀ ਹੈਗਾ ਕਿ ਅੱਜ ਪੰਜਾਬ ਦੇ ਵਿੱਚ 13 ਲੋਕ ਸਭਾ ਸੀਟਾਂ ਸੰਬੰਧੀ ਵੋਟਾਂ ਪਈਆਂ ਜਾ ਰਹੀਆਂ ਨੇ ਤੇ ਸਮਰਾਲਾ ਵਿੱਚ ਜਿਹੜਾ ਆਪਣਾ ਉੱਥੇ ਵੀ ਸਾਰੇ ਪਿੰਡਾਂ ਦੇ ਵਿੱਚ ਸ਼ਾਂਤੀਪੂਰਨ ਵੋਟਾਂ ਦਾ ਕੰਮ ਚੱਲ ਰਿਹਾ ਹੈ। ਅਸੀਂ ਪਿੰਡ ਪਿੰਡ ਇਹੀ ਦੇਖ ਰਹੇ ਸੀਗੇ ਪ੍ਰੋਗਰਾਮ ਸਾਰਾ ਵੀ ਸ਼ਾਂਤੀਪੂਰਨ ਚੱਲ ਰਿਹਾ ਕਿ ਨਹੀਂ। ਪਿੰਡ ਮੁਸ਼ਕਾਬਾਦ ਦਾ ਵੀ ਕੋਈ ਇਸ਼ੂ ਹੈਗਾ ਇਹਨਾਂ ਦਾ ਕੋਈ ਫੈਕਟਰੀ ਦਾ, ਉਸ ਸੰਬੰਧੀ ਇਹਨਾਂ ਨੇ ਪੋਸਟਰ ਲਾਏ ਹੋਏ ਨੇ, ਪਿੰਡ 'ਚ ਬਾਈਕਾਟ ਕੀਤਾ ਹੋਇਆ ਹੈ, ਪਰੰਤੂ ਮੈਂ ਇਹਨਾਂ ਨਾਲ ਗੱਲਬਾਤ ਕੀਤੀ ਹੈ ਸਰਪੰਚ ਸਾਹਿਬ ਤੇ ਪੋਜ਼ਿਟਿਵ ਵੇ ਨਾਲ ਗੱਲ ਹੋਈ ਹੈ। ਇਹ ਕਹਿ ਰਹੇ ਨੇ ਕਿ ਅਸੀਂ ਗੱਲਬਾਤ ਕਰਕੇ ਪਿੰਡ ਨਾਲ ਤੇ ਤੁਹਾਨੂੰ ਦੱਸ ਦਿੰਦੇ ਹਾਂ, ਅਸੀਂ ਵੋਟਾਂ ਪਾਵਾਂਗੇ।
ਸਰ, ਹੁਣ ਤੱਕ 3 ਘੰਟੇ ਹੋ ਚੁੱਕੇ ਆ, ਪੋਲਿੰਗ ਦੀ ਗੱਲ ਕਰੀਏ ਤਾਂ ਕਿੰਨੀ ਕੁ ਜਿਹੜੀ ਵੋਟ ਆ ਪੈ ਚੁੱਕੀ ਆ ਪਿੰਡ ਦੀ?
ਦੇਖੋ, ਪਿੰਡ ਵਿੱਚ ਹਲੇ ਇਹਨਾਂ ਕਿਉਂਕਿ ਬਾਈਕਾਟ ਸੀਗਾ, 7 ਵੋਟਾਂ ਪਈਆਂ ਨੇ, ਉਹ ਵੀ EDC ਪਈਆਂ ਨੇ। ਪਰ ਮੇਰੇ ਨਾਲ ਹੁਣ ਗੱਲ ਕਰਨ ਤੋਂ ਬਾਅਦ ਪੋਜ਼ਿਟਿਵ ਵੇ ਨਾਲ ਇਹ ਗੱਲ ਕਰਨ ਗਏ ਨੇ ਧਰਨੇ ਤੇ ਆਪਣੇ, ਤੇ ਮੈਨੂੰ ਪੂਰੀ ਉਮੀਦ ਹੈ ਕਿ ਵੋਟਾਂ ਪਾਉਣਗੇ।
ਫਿਲਹਾਲ ਪਿੰਡ ਦੀ ਕੋਈ ਵੋਟ ਨਹੀਂ ਪਈ ਜੀ?
ਨਹੀਂ, ਪਿੰਡ ਦੀ ਕੋਈ ਵੋਟ ਨਹੀਂ ਪਈ ਜੀ ਹਲੇ।
ਹੋਰ ਦੋ ਤਿੰਨ ਪਿੰਡਾਂ 'ਚ ਕਿੱਥੇ ਕਿੱਥੇ ਹੈ ਪ੍ਰੋਬਲਮ ਜੀ?
ਇਹ ਤਿੰਨ ਚਾਰ ਪਿੰਡ ਨੇ ਜੀ, ਖੀਰਨੀਆਂ ਸੀਗਾ, ਟੱਪਰੀਆਂ ਸੀਗਾ, ਉੱਥੇ ਹੀ ਮੈਂ ਜਾਣ ਲੱਗਿਆ ਹੁਣ ਇਸ ਤੋਂ ਅੱਗੇ, ਉੱਥੇ ਦੇਖਦੇ ਹਾਂ ਕੀ ਹੈ।
ਉਧਰ ਦੂਜੇ ਪਾਸੇ ਮੁਸ਼ਕਾਬਾਦ ਦੇ ਸਾਬਕਾ ਸਰਪੰਚ ਮਾਲਵਿੰਦਰ ਸਿੰਘ ਲਵਲੀ ਅਤੇ ਕੈਪਟਨ ਹਰਜਿੰਦਰ ਸਿੰਘ ਟੱਪਰੀਆਂ ਨੇ ਦੱਸਿਆ ਕਿ ਇਹ ਬਾਇਓਗੈਸ ਪਲਾਂਟ ਨੂੰ ਬੰਦ ਕਰਵਾਉਣ ਦੇ ਵਿਰੋਧ ਵਿੱਚ ਪਿਛਲੇ 29 ਦਿਨਾਂ ਤੋਂ ਅਣਮਿੱਥੇ ਸਮੇਂ ਲਈ ਧਰਨਾ ਲਗਾਇਆ ਹੋਇਆ ਹੈ। ਉਹਨਾਂ ਕਿਹਾ ਕਿ ਇੰਨੀ ਗਰਮੀ ਵਿੱਚ ਬੀਬੀਆਂ ਪਰਿਵਾਰਾਂ ਸਮੇਤ ਧਰਨੇ ਵਿੱਚ ਬੈਠ ਕੇ ਫੈਕਟਰੀ ਬੰਦ ਕਰਵਾਉਣ ਲਈ ਡਟੀਆਂ ਹੋਈਆਂ ਨੇ। ਉਹਨਾਂ ਕਿਹਾ ਕਿ ਪਿੰਡ ਵਾਸੀਆਂ ਨੇ ਹੁਣ ਤੱਕ ਇੱਕ ਵੀ ਵੋਟ ਨਹੀਂ ਪਾਈ ਅਤੇ ਸ਼ਾਮ ਤੱਕ ਵੀ ਕੋਈ ਵੋਟ ਨਹੀਂ ਪਵੇਗੀ ਅਤੇ ਸਾਰੀਆਂ ਹੀ ਸਿਆਸੀ ਪਾਰਟੀਆਂ ਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਹੋਇਆ ਹੈ।
ਕਿਹੜਾ ਪਿੰਡ ਆ?
ਮਾਲਵਿੰਦਰ ਸਿੰਘ ਜੀ, ਮੁਸ਼ਕਾਬਾਦ ਤੋਂ।
ਸਰਪੰਚ?
ਹਾਂਜੀ।
ਜਿਹੜਾ ਬਾਈਕਾਟ ਕੀਤਾ ਹੋਇਆ ਤੇ ਅੱਜ ਪੋਲਿੰਗ ਬੂਥ ਹੈ ਜਿਹੜਾ ਇਹ ਲੱਗੇ ਨੇ, ਤੇ ਕਿੰਨੇ ਕੁ ਬੰਦੇ ਨੇ ਜਿਹੜੇ ਹੁਣ ਤੱਕ ਭੁਗਤ ਚੁੱਕੇ ਤੁਹਾਡੇ ਪਿੰਡ?
ਅਜੇ ਤੱਕ ਜੀ ਇੱਕ ਵੀ ਵੋਟ ਨਹੀਂ ਭੁਗਤੀ ਪਿੰਡ ਵਿੱਚੋਂ, ਨਾ ਸ਼ਾਮ ਤੱਕ ਭੁਗਤਣੀ ਹੈ ਜੀ ਕੋਈ।
ਕਿਵੇਂ ਦੇਖਦੇ ਹੋ, ਪ੍ਰੈਜ਼ਾਈਡਿੰਗ ਆਫੀਸਰ ਵੀ ਲੱਗੇ ਹੋਏ ਨੇ, ਬੂਥ ਵੀ ਬਣੇ ਨੇ ਤੇ ਬਾਈਕਾਟ ਦਾ ਕੀਤਾ ਹੋਇਆ?
ਬਾਈਕਾਟ ਸਾਡਾ ਸਾਰੇ ਨਗਰਾਂ ਦਾ ਫੈਸਲਾ, ਜਿੱਥੇ ਜਿੱਥੇ ਫੈਕਟਰੀਆਂ ਲੱਗ ਰਹੀਆਂ ਨੇ ਜੀ, ਸਾਡੀ ਕਮੇਟੀ ਅਲੱਗ ਬਣੀ ਹੋਈ ਹੈ, ਉਹਨਾਂ ਸਾਰੀ ਜਗ੍ਹਾ ਬਾਈਕਾਟ ਕੀਤਾ ਹੈ ਜੀ, ਕਿਤੇ ਵੀ ਕੋਈ ਵੋਟ ਨਹੀਂ ਪੈ ਰਹੀ।
ਇਸ ਤੋਂ ਬਿਨਾਂ ਕਿਹੜੇ ਕਿਹੜੇ ਪਿੰਡ ਨੇ ਜੀ ਆਪਣੇ?
ਇਸ ਤੋਂ ਬਿਨਾਂ ਜੀ ਸਾਡੇ ਜਿਵੇਂ ਟੱਪਰੀਆਂ ਹੋ ਗਿਆ, ਖੀਰਨੀਆਂ ਹੋ ਗਿਆ, ਜਿਹੜੇ ਸਾਡੇ ਹੋਰ ਨੇੜੇ ਨੇੜੇ ਦੇ ਪਿੰਡ ਨੇ ਉੱਥੇ ਹੀ ਵੋਟ ਬਹੁਤ ਜ਼ਿਆਦਾ ਘੱਟ ਪੈ ਰਹੀ ਹੈ ਜੀ। ਜਿਵੇਂ ਕੰਗਰਾਲੀ ਰਾਜਪੂਤਾਂ 6 ਪਿੰਡ ਹੋ ਗਏ ਜੀ, ਭੂੰਦੜੀ ਦੇ 3-4 ਪਿੰਡ ਹੋ ਗਏ, ਖਾੜਾ, ਬਹੁਤ ਬਾਈਕਾਟ ਬਹੁਤ ਪਿੰਡਾਂ ਵਿੱਚ ਹੈ ਜੀ।
ਤੁਹਾਡੇ ਨਾਲ ਕਿਸੇ ਸੀਨੀਅਰ ਅਫਸਰ ਨੇ ਰਾਬਤਾ ਤਾਂ ਕੀਤਾ ਹੋਣਾ, ਕੋਈ ਗੱਲ ਕਹੀ ਹੋਣੀ ਹੈ ਵੋਟ ਪਾਉਣ ਨੂੰ ਲੈ ਕੇ?
ਹੁਣ ਅਸੀਂ ਆਪਣੇ ਤਹਿਸੀਲਦਾਰ ਸਾਹਿਬ ਵੀ ਆਏ ਸੀ, ਇਹ ਵੀ ਕਹਿੰਦੇ ਸੀ ਵੋਟ ਪਾਉਣ ਨੂੰ। ਅਸੀਂ ਕਿਹਾ ਵੀ ਹੁਣ ਤਾਂ ਲੋਕਾਂ ਦਾ ਫੈਸਲਾ ਸਾਰਿਆਂ ਦਾ ਕੀਤਾ ਵੀ ਅਸੀਂ ਇਹਦੇ 'ਚ ਹੁਣ ਕੀ ਕਰ ਸਕਦੇ, ਕੁਛ ਨਹੀਂ।
ਕੀ ਨਾਮ ਹੈ ਜੀ, ਕਿਹੜਾ ਪਿੰਡ ਹੈ?
ਮੈਂ ਜੀ ਕੈਪਟਨ ਹਰਜਿੰਦਰ ਸਿੰਘ, ਟੱਪਰੀਆਂ ਪਿੰਡ ਆ ਮੇਰਾ ਤੇ ਮੁਸ਼ਕਾਬਾਦ ਦਾ ਇੱਕ ਪਾਰਟੀ ਹੈ ਅਸੀਂ। ਅੱਜ ਜੋ ਇੱਥੇ ਸਾਡਾ ਧਰਨਾ ਲੰਬੇ ਸਮੇਂ ਤੋਂ ਚੱਲਦਾ ਹੈ, ਇਹ ਸਾਡੇ ਆਹ ਇੱਕ ਫੈਕਟਰੀ ਲੱਗ ਰਹੀ ਹੈ, ਬਾਇਓਗੈਸ ਪਲਾਂਟ ਬੋਲਦੇ ਨੇ, ਲੇਕਿਨ ਹੈ ਇਹ ਬਹੁਤ ਖਤਰਨਾਕ, ਜਿੱਥੇ ਤੁਹਾਨੂੰ ਪਤਾ ਵੀ ਮਥਾਈਨ ਗੈਸ ਵਗੈਰਾ ਬਣਨੀ ਹੈ, ਉਸ ਤੋਂ ਇਹਨਾਂ ਨੇ ਕਨਵਰਟ ਕਰਨਾ CNG 'ਚ। ਇਹਦਾ ਦੇਖੋ ਜੋ ਪਾਣੀ ਵੀ ਕਰਨਾ ਇਹਨਾਂ ਨੇ ਖਰਾਬ ਕਰਨਾ, ਕਿਉਂਕਿ ਜਿਹੜਾ ਵਾਤਾਵਰਨ ਸਾਰਾ ਵਿਗੜਨਾ ਇਹਦੇ ਨਾਲ, ਕਿਉਂਕਿ ਹਵਾ ਦੇ ਵਿੱਚ ਜਿਹੜੀ ਗੈਸ ਜਾਣੀ ਹੈ, ਜਦੋਂ ਟਰੀਟ ਕਰਨੀ ਹੈ, ਉਹਦਾ ਪਾਣੀ ਸਾਰਾ ਗਰਾਊਂਡ ਦੇ ਵਿੱਚ ਪਾਉਣਾ ਇਹਨਾਂ ਨੇ। ਇਹ ਸਾਡੀ ਗ੍ਰੀਨ ਬੈਲਟ ਹੈ, ਬਹੁਤ ਵਧੀਆ ਬੈਲਟ ਹੈ। ਇਹੀ ਇੱਕ ਪਾਣੀ ਸਾਡਾ ਬਚਿਆ ਹੋਇਆ ਹੈ, ਸਾਡੀ ਸਬਜ਼ੀ ਵਾਲੀ ਬੈਲਟ ਹੈ ਔਰ ਇਹਨੂੰ ਇਹ ਖਰਾਬ ਕਰਨ ਦੇ ਵਿੱਚ ਲੱਗੇ ਹੋਏ ਨੇ। ਬਹੁਤ ਅਸੀਂ ਪ੍ਰਸ਼ਾਸਨ ਅੱਗੇ ਬੇਨਤੀਆਂ ਕੀਤੀਆਂ, ਪ੍ਰਸ਼ਾਸਨ ਅਧਿਕਾਰੀ ਸਾਡੇ ਕੋਲ ਆਏ ਵੀ, ਲੇਕਿਨ ਕਿਸੇ ਨੇ ਸਾਡੀ ਸਾਰ ਨਹੀਂ ਲਈ ਹੈ, ਨਾ ਹੀ ਸਾਡੀ ਗੱਲ ਸੁਣੀ ਹੈ। ਸਿਰਫ ਸਾਡੇ ਉੱਤੇ ਸਗਾ ਦੀ ਐਲੀਗੇਸ਼ਨ ਲਾਉਂਦੇ ਨੇ, ਤੁਸੀਂ ਇਹਨੂੰ ਕਿਵੇਂ ਰੋਕਦੇ ਹੋ, ਕਿਵੇਂ ਤੁਸੀਂ ਕਰ ਸਕਦੇ ਹੋ, ਇਹ ਚੰਗੀ ਫੈਕਟਰੀ ਆ, ਸਾਨੂੰ ਇਹਦੇ ਵਧੀਆ ਗੁਣ ਦੱਸਦੇ ਨੇ। ਲੇਕਿਨ ਜੋ ਹੁਣ ਆਪਾਂ ਆਮ ਦੇਖਦੇ ਹਾਂ, ਅੱਜ ਕੱਲ੍ਹ ਦੀ ਦੁਨੀਆ ਪੜ੍ਹੀ ਲਿਖੀ ਹੈ, ਸਾਰਿਆਂ ਨੂੰ ਪਤਾ ਵੀ ਕਿਸ ਚੀਜ਼ ਦੇ ਕੀ ਬੈਨੀਫਿਟ ਨੇ, ਕੀ ਨੁਕਸਾਨ ਨੇ। ਸੋ ਇਸ ਕਰਕੇ ਅਸੀਂ ਇਸ ਵਿਰੋਧ ਦੇ ਵਿੱਚ ਬੜੇ ਉਪਰਾਲੇ ਕਰਕੇ ਅਸੀਂ ਕਹਿੰਦੇ ਹਾਂ ਵੀ ਇਹ ਜਿਹੜੀ ਫੈਕਟਰੀ ਆ, ਇੱਥੇ ਨਹੀਂ ਲੱਗਣੀ ਚਾਹੀਦੀ। ਜਿਹੜੀਆਂ ਦੂਸਰੀਆਂ ਫੈਕਟਰੀਆਂ ਵੀ ਲੱਗ ਰਹੀਆਂ ਨੇ ਉੱਥੇ।
ਪਿੰਡ ਵੱਲੋਂ ਬਾਈਕਾਟ, ਪੂਰਨ ਬਾਈਕਾਟ ਕੀਤਾ ਹੋਇਆ, ਹੁਣ ਤੱਕ ਕਿੰਨੀ ਕੁ ਵੋਟ ਹੈ ਜਿਹੜੀ ਪਿੰਡ ਵੱਲੋਂ?
ਦੇਖੋ ਜੀ, ਸਾਡੇ ਟੱਪਰੀਆਂ ਪਿੰਡ ਦੀ ਹਾਲ ਤੱਕ ਇੱਕ ਵੀ ਵੋਟ ਨਹੀਂ ਪਈ ਔਰ ਨਾ ਹੀ ਸਾਡੇ ਟੱਪਰੀਆਂ ਪਿੰਡ ਦੀ ਸ਼ਾਮ ਤੱਕ ਵੋਟ ਪੈਣੀ ਹੈ। ਸਾਡੇ ਬੂਥ ਦੋ ਪਿੰਡਾਂ ਦਾ ਲੱਗਦਾ, ਸਾਡੇ ਪਿੰਡ ਜਿਹੜਾ ਲੱਗਦਾ ਹੈ ਹਰਿਓਂ ਤੇ ਟੱਪਰੀਆਂ ਦਾ, ਹਰਿਓਂ ਖੁਰਦ ਦਾ। ਹਰਿਓਂ ਖੁਰਦ ਦੇ ਕੁਛ ਕੁ ਲੋਕ ਆ ਰਹੇ ਨੇ, ਕੁਛ ਕੁ ਉਹ ਵੀ ਬਾਈਕਾਟ ਕਰ ਰਹੇ ਨੇ, ਲੇਕਿਨ ਅਸੀਂ ਜ਼ਿਆਦਾਤਰ ਸਾਡਾ ਜੋ ਪਿੰਡ ਆ, ਸਾਡੇ ਪਿੰਡ ਦਾ ਤਾਂ ਪੂਰਨ ਬਾਈਕਾਟ ਹੈ, ਕਿਉਂਕਿ ਇਸ ਫੈਕਟਰੀ ਦੇ ਬਨਿਸਬਤ ਹੀ ਸਾਰਾ ਕੁਝ ਹੋਇਆ ਹੈ। ਅਸੀਂ ਫਿਰ ਵੀ ਦੇਖੋ ਭਗਵੰਤ ਮਾਨ ਸਾਹਿਬ ਨੂੰ ਅਸੀਂ ਕਹਿੰਦੇ, ਦੇਖੋ ਸਾਡੇ ਸੀਐਮ ਸਾਹਿਬ ਨੇ।
ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।